ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ Handi mutton, ਜਿਹੜਾ ਕਿ ਅਸੀਂ ਮਿੱਟੀ ਦੇ ਬਰਤਨ ਵਿੱਚ ਬਣਾਵਾਂਗੇ ਤੇ ਇਹ ਜਿਹੜਾ ਅਸੀਂ ਬਿਨਾਂ ਕੋਲਿਆਂ ਤੋਂ ਅਸੀਂ ਬਣਾਵਾਂਗੇ ਗੈਸ ਦੇ ਉੱਪਰ। ਤੇ ਆਓ ਮੈਂ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰਦੀ ਹਾਂ। ਸਭ ਤੋਂ ਪਹਿਲਾਂ ਅਸੀਂ ਇੱਕ ਮਟਕਾ, ਹਾਂਡੀ ਜਾਂ ਤੁਸੀਂ ਚਾਟੀ ਕੁਛ ਵੀ ਕਹਿ ਸਕਦੇ ਹੋ, ਮਿੱਟੀ ਦਾ ਬਰਤਨ ਜਾਨੀ ਲੈ ਲਿਆ ਵਾ ਅਸੀਂ ਤੇ ਇਹਨੂੰ ਚੰਗੀ ਤਰ੍ਹਾਂ ਨਮਕ ਦੇ ਪਾਣੀ ਨਾਲ ਧੋ ਕੇ ਤੇ ਮਿੱਟੀ ਲਗਾ ਲਈ ਹੈ ਥੱਲੇ ਸਾਈਡ ਤੇ ਸਾਰੇ, ਤੇ ਧੁੱਪੇ ਰੱਖ ਦਿੱਤਾ ਵਾ ਸੁੱਕਣ ਦੇ ਲਈ। ਤੇ ਇੱਧਰ ਅਸੀਂ ਪਿਆਜ਼ ਲਏ ਆ ਪੰਜ ਮੀਡੀਅਮ ਸਾਈਜ਼ ਦੇ ਤੇ ਇਹਨਾਂ ਨੂੰ ਬਿਲਕੁਲ ਬਰੀਕ ਅਸੀਂ ਸਲਾਈਸ ਕਰਾਂਗੇ, ਬਿਲਕੁਲ ਪਤਲੇ ਪਤਲੇ ਸਲਾਈਸ ਕਰਨੇ ਆ। ਤੇ ਇੱਧਰ ਅਸੀਂ ਪਿਆਜ਼ ਸਲਾਈਸ ਕਰਦੇ ਪਏ ਆ ਤੇ ਦੂਸਰੇ ਪਾਸੇ ਅਸੀਂ ਜਿਹੜਾ ਲਸਣ ਤੇ ਅਦਰਕ ਆ, ਇਹਨੂੰ ਅਸੀਂ ਡੰਡਾ ਕੁੰਡਾ ਕਰਾਂਗੇ, ਯਾਨੀ ਇਹਦਾ ਪੇਸਟ ਬਣਾਵਾਂਗੇ। ਪਿਆਜ਼ ਅਸੀਂ ਸਲਾਈਸ 'ਚ ਲਵਾਂਗੇ ਤੇ ਲਸਣ ਅਦਰਕ ਦਾ ਅਸੀਂ ਪੇਸਟ ਬਣਾ ਲਾਂਗੇ। ਅਸੀਂ ਇਹਨੂੰ ਡੰਡੇ ਕੁੰਡੇ ਵਿੱਚ ਚੰਗੀ ਤਰ੍ਹਾਂ ਕਰਸ਼ ਕਰ ਲੈਂਦੇ ਹਾਂ। ਤੇ ਦੋ ਤਿੰਨ ਹਰੀਆਂ ਮਿਰਚਾਂ ਵਾ ਤੇ ਥੋੜ੍ਹਾ ਜਿਹਾ ਅਦਰਕ, ਸਾਰਿਆਂ ਦਾ ਪੇਸਟ ਤਿਆਰ ਕਰ ਲੈਂਦੇ ਹਾਂ। ਤੇ ਆਓ ਕਿਚਨ 'ਚ ਚੱਲਦੇ ਹਾਂ ਹੁਣ। ਇੱਧਰ ਸਾਡੇ ਜਿਹੜੇ ਪਿਆਜ਼ ਆ, ਦੇਖੋ ਕਿੰਨੇ ਫਾਈਨ ਬਿਲਕੁਲ ਪਤਲੇ ਜਿਹੇ ਸਲਾਈਸ ਹੋਏ ਆ। ਤੇ ਪੰਜ ਪਿਆਜ਼ ਸੀ ਇਹ ਮੀਡੀਅਮ ਸਾਈਜ਼ ਦੇ। ਇੱਧਰ ਅਸੀਂ ਲਸਣ ਅਦਰਕ ਦਾ ਪੇਸਟ ਲਿਆ ਹੋਇਆ ਵਾ ਤੇ ਜਿਹੜੇ ਟਮਾਟਰ ਆ ਪਤਲੇ ਪਤਲੇ ਸਲਾਈਸ ਕੀਤੇ ਹੋਏ ਆ, ਇਹਨਾਂ ਦਾ ਜੂਸ ਅਸੀਂ ਐਂਡ ਤੇ ਕਰਨਾ ਵਾ। ਤੇ ਇੱਧਰ ਅਸੀਂ ਵੇਰਕੇ ਦਾ ਦਹੀਂ ਲਿਆ ਵਾ। ਤੇ ਹੁਣ ਅਸੀਂ ਜਿਹੜੇ ਖੜੇ ਮਸਾਲੇ ਆ ਉਹ ਮੈਂ ਤੁਹਾਨੂੰ ਦੱਸਣ ਲੱਗੀ ਆ। ਮੋਟੀ ਇਲਾਇਚੀ ਹੋ ਗਈ, ਲੌਂਗ ਹੋ ਗਏ, ਜਵਿੱਤਰੀ ਹੋ ਗਈ, ਲੌਂਗ ਚਾਰ ਤੋਂ ਪੰਜ ਲਏ ਨੇ, ਛੋਟਾ ਟੁਕੜਾ ਦਾਲਚੀਨੀ ਦਾ ਵਾ ਤੇ ਦੋ ਤੇਜ ਪੱਤੇ ਨੇ ਤੇ ਲਸਣ ਦੀ ਤਿੰਨ ਗੰਢੀਆਂ ਵਾ ਬਿਲਕੁਲ ਛੋਟੇ ਸਾਈਜ਼ ਦੀਆਂ, ਥੋੜ੍ਹਾ ਜਿਹਾ ਜੀਰਾ ਵਾ, ਥੋੜ੍ਹੀ ਜਿਹੀ ਕਾਲੀ ਮਿਰਚ ਆ। ਤੇ ਇੱਥੇ ਅਸੀਂ ਸਾਬਤ ਲਾਲ ਮਿਰਚ ਦਾ ਵੀ ਯੂਜ਼ ਕਰਾਂਗੇ। ਤੇ ਓਨੀ ਦੇਰ ਅਸੀਂ ਗੈਸ ਦੇ ਉੱਤੇ ਜਿਹੜਾ ਤੇਲ ਵਿੱਚ ਯੂਜ਼ ਕਰਨਾ ਸਰ੍ਹੋਂ ਦਾ, ਉਹਨੂੰ ਬਿਲਕੁਲ ਹੀਟ ਕਰ ਲਾਂਗੇ। ਹੀਟ ਕਰਕੇ ਇਹਨੂੰ ਠੰਡਾ ਕਰ ਲਾਂਗੇ। ਇੱਧਰ ਅਸੀਂ ਮਟਨ ਆ, ਜਿਹੜਾ ਮਟਨ ਆ ਇਹਨੂੰ ਮੈਂ ਸਿਰਕੇ ਦੇ ਪਾਣੀ ਵਿੱਚ, ਸਿਰਕੇ 'ਚ ਜਾਨੀ ਚੰਗੀ ਤਰ੍ਹਾਂ ਵੋਸ਼ ਕੀਤਾ ਵਾ, ਇਸ ਕਰਕੇ ਇਹਦਾ ਥੋੜ੍ਹਾ ਕਲਰ ਵਾਈਟ 'ਚ ਆ ਗਿਆ ਵਾ। ਸਿਰਕੇ 'ਚ ਧੋਣ ਦਾ ਕਾਰਨ ਇਹ ਸੀ ਕਿ ਇਹਦੇ ਵਿੱਚ ਜਿਹੜੀ ਸਮੈਲ ਆ ਉਹ ਬਿਲਕੁਲ ਖਤਮ ਹੋ ਜੇ।
ਤੇ ਜਿਹੜੇ ਅਸੀਂ ਇਹਦੇ ਪੀਸ ਆ, ਬਹੁਤ ਵੱਡੇ ਨਹੀਂ ਲਏ, ਬਿਲਕੁਲ ਮੀਡੀਅਮ ਸਾਈਜ਼ ਦੇ ਆ, ਨਾ ਛੋਟੇ ਨਾ ਵੱਡੇ। ਤੇ ਚਲੋ ਜੀ, ਹੁਣ ਅਸੀਂ ਇਹਨਾਂ ਦਾ ਮਿਕਸ ਕਰਾਂਗੇ ਇਹਨਾਂ ਸਾਰੀਆਂ ਚੀਜ਼ਾਂ ਨੂੰ। ਇੱਕ ਖੁੱਲ੍ਹਾ ਬਰਤਨ ਲੈ ਲਿਆ ਵਾ, ਇੱਥੇ ਮੈਂ ਪਰਾਤ ਤਾਂ ਲੱਗੀ ਆ ਯੂਜ਼ ਕਰਨ। ਸਭ ਤੋਂ ਪਹਿਲਾਂ ਜਿਹੜੇ ਪਿਆਜ਼ ਆ ਸਲਾਈਸ ਕੀਤੇ ਹੋਏ, ਉਹਨਾਂ ਨੂੰ ਐਡ ਕਰਾਂਗੀ ਤੇ ਇਹਨੂੰ ਅਸੀਂ ਹੱਥਾਂ ਨਾਲ ਥੋੜ੍ਹਾ ਥੋੜ੍ਹਾ ਮੈਸ਼ ਕਰ ਦੇਵਾਂਗੇ ਤਾਂ ਕਿ ਪਿਆਜ਼ ਜਿਹੜਾ ਆਪਣਾ ਪਾਣੀ ਛੱਡ ਦੇਣ। ਤੇ ਨਾਲ ਦੇ ਨਾਲ ਹੀ ਜਿਹੜਾ ਅਦਰਕ ਲਸਣ ਦਾ ਪੇਸਟ ਆ, ਦੋ ਚਮਚ ਉਹ ਐਡ ਕੀਤਾ ਵਾ। ਇਹਨੂੰ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲਾਂਗੇ, ਇਹਨੂੰ ਵੀ ਮੈਸ਼ ਕਰ ਲੈਂਦੇ ਹੱਥਾਂ ਨਾਲ। ਯਾਨੀ ਅਸੀਂ ਮਟਨ ਦੀ ਮੈਰੀਨੇਸ਼ਨ ਤਿਆਰ ਕਰਨੀ ਆ। ਸਭ ਤੋਂ ਪਹਿਲਾਂ ਇੱਧਰ ਅਸੀਂ ਨਮਕ ਲਿਆ ਇੱਕ ਚਮਚ, ਅੱਧਾ ਅੱਧਾ ਚਮਚ ਹਲਦੀ ਆ, ਕਲਰਫੁੱਲ ਮਿਰਚ ਆ ਤੇ ਜੀਰਾ ਪਾਊਡਰ ਤੇ ਗਰਮ ਮਸਾਲਾ ਵਾ। ਇਹ ਸਾਰੇ ਅਸੀਂ ਜਿਹੜੇ ਮਸਾਲੇ ਆ, ਇਹ ਐਡ ਕਰ ਦਿੱਤੇ ਆ। ਹੁਣ ਖੜੇ ਮਸਾਲੇ ਵੀ ਅਸੀਂ ਥੋੜ੍ਹੇ ਜਿਹੇ ਹੀ ਐਡ ਕਰਾਂਗੇ, ਬਾਕੀ ਅਸੀਂ ਤੇਲ ਵਿੱਚ ਐਡ ਕਰਾਂਗੇ। ਲਸਣ ਦਾ ਲਿਆ ਵਾ ਇੱਕ ਗੰਢੀ, ਦੋ ਲਈਆਂ ਅਸੀਂ ਲਾਲ ਮਿਰਚਾਂ ਸਾਬਤ, ਦਾਲਚੀਨੀ ਤੇ ਲੌਂਗ ਜਿਹੜੇ ਆ ਉਹ ਐਡ ਕੀਤੇ ਆ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਵਾਂਗੇ, ਕਿਉਂਕਿ ਨਮਕ ਐਡ ਕੀਤਾ ਵਾ, ਪਿਆਜ਼ ਨੇ ਤੇ ਆਪਣਾ ਪਾਣੀ ਜਿਹੜਾ ਵਾ ਛੱਡ ਦੇਣਾ ਵਾ। ਤੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਸਰ੍ਹੋਂ ਦਾ ਤੇਲ ਗਰਮ ਕਰਕੇ ਠੰਡਾ ਕੀਤਾ ਵਾ, ਉਹਨੂੰ ਐਡ ਲੱਗਿਆ ਕਰਨ। ਇਹਨੂੰ ਹਲਕਾ ਜਿਹਾ ਹੀ ਠੰਡਾ ਕੀਤਾ ਸੀ। ਜਿਹੜੀ ਅਸੀਂ ਕੜਛੀ ਐਡ ਕੀਤੀ ਆ, ਮੀਡੀਅਮ ਸਾਈਜ਼ ਦੀ ਆ, ਨਾ ਵੱਡੀ ਆ ਨਾ ਛੋਟੀ ਆ। ਤੇ ਇੱਕ ਕੜਛੀ ਤੇਲ ਐਡ ਕੀਤਾ ਵਾ। ਤੇ ਹੁਣ ਸਾਰੇ ਮਸਾਲੇ ਅਸੀਂ ਤੇਲ ਦੇ ਵਿੱਚ ਜਿਹੜੇ ਆ ਫਲੇਵਰ ਆ ਸਾਰੇ ਐਡ ਕਰ ਦਿੰਨੇ ਆ। ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਾਂਗੇ ਹੱਥਾਂ ਨਾਲ ਪਹਿਲਾਂ। ਹੁਣ ਅਸੀਂ ਇਹਦੇ ਵਿੱਚ ਜਿਹੜਾ ਮਟਨ ਆ ਉਹਨੂੰ ਐਡ ਕਰਨ ਲੱਗੇ ਆ। ਮਟਨ ਸਾਡਾ ਇੱਥੇ ਇੱਕ ਕਿਲੋ ਆ, ਇਹ ਮੈਂ ਤੁਹਾਨੂੰ ਦੱਸ ਦਵਾਂ। ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ, ਇਹਦੇ ਵਿੱਚ ਸਾਰੇ ਜਿਹੜੇ ਫਲੇਵਰ ਆ ਉਹਦੀ ਅਸੀਂ ਕੋਟਿੰਗ ਕਰ ਦਾਂਗੇ ਮਟਨ ਦੇ ਉੱਪਰ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਦਹੀਂ, ਜਿਹੜਾ ਅਸੀਂ ਵੇਰਕੇ ਦਾ ਦਹੀਂ ਆ, ਦੋ ਚਮਚ ਮੈਂ ਐਡ ਕਰਾਂਗੀ, ਦੋ ਜਾਂ ਤਿੰਨ ਚਮਚ, ਦੋ ਚਮਚ ਹੀ ਐਡ ਕੀਤਾ ਮੈਂ ਇੱਥੇ ਦਹੀਂ। ਦਹੀਂ ਨਾਲ ਇੱਕ ਤਾਂ ਫਲੇਵਰ ਵਧੀਆ ਆਏਗਾ, ਇੱਕ ਇਹਦੀ ਸਬਜ਼ੀ ਦੀ ਜਿਹੜੀ ਖਟਾਸ ਹੋਏਗੀ ਉਹ ਵੀ ਬੈਲੈਂਸ ਹੋ ਜਾਏਗੀ, ਕਿਉਂਕਿ ਪਿਆਜ਼ ਦਾ ਜੂਸ ਅਸੀਂ ਜ਼ਿਆਦਾ ਕੀਤਾ ਵਾ, ਸਾਡੀ ਜਿਹੜੀ ਸਬਜ਼ੀ ਹੈ ਮਿੱਠੀ ਨਾ ਬਣੇ, ਤੇ ਇਹਦੇ ਕਰਕੇ ਅਸੀਂ ਦਹੀਂ ਐਡ ਕੀਤਾ ਵਾ। ਇੱਧਰ ਜਿਹੜੀ ਅਸੀਂ ਆਪਣੀ ਹਾਂਡੀ ਆ ਉਹਨੂੰ ਅੰਦਰ ਲੈ ਆਏ ਹੋਏ ਆ, ਮਿੱਟੀ ਜਿਹੜੀ ਥੱਲੇ ਸੁੱਕ ਗਈ ਹੋਈ ਆ ਪੂਰੀ ਤਰ੍ਹਾਂ।
ਤੇ ਗੈਸ ਔਨ ਕਰਕੇ ਤੇ ਹਾਂਡੀ ਨੂੰ ਥੋੜ੍ਹਾ ਜਿਹਾ ਗਰਮ ਕਰਾਂਗੇ ਅਸੀਂ। ਤੇ ਹੁਣ ਜਿਹੜਾ ਅਸੀਂ ਤੇਲ ਆ ਸਰ੍ਹੋਂ ਦਾ, ਉਹਨੂੰ ਐਡ ਕੀਤਾ ਵਾ। ਇਹ ਤੇਲ ਉਹੀ ਆ ਜਿਹੜਾ ਅਸੀਂ ਸਾੜ ਕੇ ਰੱਖਿਆ ਸੀ। ਤੇ ਇਹਨੂੰ ਹਾਂਡੀ ਵਿੱਚ ਚੰਗੀ ਤਰ੍ਹਾਂ ਅਸੀਂ ਘੁਮਾ ਦਾਂਗੇ ਤੇਲ ਨੂੰ, ਜਾਨੀ ਹਾਂਡੀ ਨੂੰ ਅਸੀਂ ਅੰਦਰੋਂ ਗਰੀਸ ਕਰ ਦਿੰਦੇ ਹਾਂ ਪੂਰੀ ਤਰ੍ਹਾਂ। ਤੇ ਹੁਣ ਫਿਰ ਅਸੀਂ ਗੈਸ ਉੱਤੇ ਥੋੜ੍ਹਾ ਜਿਹਾ ਤੇਲ ਨੂੰ ਗਰਮ ਕੀਤਾ ਉਸ ਉਸੇ ਹਾਂਡੀ ਵਾਲੇ ਨੂੰ। ਇਹਦੇ ਵਿੱਚ ਅਸੀਂ ਖੜੇ ਮਸਾਲੇ, ਲਾਲ ਮਿਰਚ ਸਾਬਤ, ਜਵਿੱਤਰੀ, ਲੌਂਗ, ਛੋਟੀ ਇਲਾਇਚੀ, ਵੱਡੀ ਇਲਾਇਚੀ, ਤੇਜ ਪੱਤਾ, ਦਾਲਚੀਨੀ ਦਾ ਟੁਕੜਾ ਜਿਹੜਾ ਵਾ ਅਤੇ ਲਸਣ ਦੀ ਜਿਹੜੀ ਦੋ ਗੰਢੀ ਰਹਿ ਗਈ ਸੀ ਉਹ, ਅਤੇ ਨਾਲ ਦੇ ਨਾਲ ਜਿਹੜਾ ਜੀਰਾ ਅਤੇ ਕਾਲੀ ਮਿਰਚ ਸਾਬਤ ਆ, ਉਹਨਾਂ ਨੂੰ ਐਡ ਕਰ ਦਿੱਤਾ ਵਾ। ਹਲਕਾ ਜਿਹਾ ਇਹਨਾਂ ਨੂੰ ਵਿੱਚ ਮੈਂ ਕੀ ਕਰਾਂਗੇ ਫਰਾਈ, ਹਲਕਾ ਜਿਹਾ ਹੀ। ਫਿਰ ਅਸੀਂ ਜਿਹੜੀ ਹਾਂਡੀ ਆ ਗੈਸ ਤੋਂ ਥੱਲੇ ਉਤਾਰ ਲੈਂਦੇ ਹਾਂ। ਅਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਹਾਂ ਜਿਹੜਾ ਅਸੀਂ ਮੈਰੀਨੇਸ਼ਨ ਕੀਤਾ ਹੋਇਆ ਮਟਨ ਆ, ਉਹਨੂੰ ਐਡ ਕਰਾਂਗੇ ਸਾਰੇ ਦੇ ਸਾਰੇ ਨੂੰ। ਮਿੱਟੀ ਦੀ ਹਾਂਡੀ ਵਿੱਚ ਬਣਾਉਣ ਦਾ ਰੀਜ਼ਨ ਇਹ ਆ ਕਿ ਇਹਦੇ ਨਾਲ ਇੱਕ ਫਲੇਵਰ ਬੜਾ ਵਧੀਆ ਆਉਂਦਾ ਵਾ ਅਤੇ ਇੱਕ ਇੱਕ ਬਹੁਤ ਟੇਸਟੀ ਬਣਦਾ ਵਾ। ਤੁਸੀਂ ਵੀ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ। ਅਤੇ ਹੁਣ ਅਸੀਂ ਇਹਨੂੰ ਵਿੱਚ ਮਿਕਸ ਕਰ ਦਿੰਦੇ ਹਾਂ ਆਇਲ ਦੇ ਵਿੱਚ। ਜਿਹੜੇ ਫਲੇਵਰ ਅਸੀਂ ਪਹਿਲਾਂ ਐਡ ਕੀਤੇ ਆ, ਉਹ ਸਾਰੇ ਇਹਦੇ ਵਿੱਚ ਤਾਂ ਕਿ ਐਡ ਹੋ ਜਾਣ। ਹੁਣ ਅਸੀਂ ਇਹਦੇ ਵਿੱਚ ਜਿਹੜੇ ਟਮਾਟਰ ਦੇ ਸਲਾਈਸ ਕੱਟੇ ਆ, ਉਹ ਸਾਰੇ ਐਡ ਕਰ ਦੇਵਾਂਗੇ ਸਭ ਤੋਂ ਉੱਪਰ। ਅਤੇ ਹੁਣ ਬਿਨਾਂ ਹਿਲਾਏ ਅਸੀਂ ਇਹਨੂੰ ਕਵਰ ਕਰ ਦਿੰਦੇ ਹਾਂ। ਅਤੇ ਹੁਣ ਅਸੀਂ ਇਹਨੂੰ ਕਵਰ ਕਰਨ ਲਈ ਆਟੇ ਦਾ ਡੋ ਲਿਆ ਵਾ, ਉਹਨੂੰ ਹਾਂਡੀ ਦੇ ਚਾਰੋਂ ਸਾਈਡ 'ਤੇ ਜਾਨੀ ਕਵਰ ਕਰਾਂਗੇ ਤਾਂ ਕਿ ਇਹਦੀ ਜਿਹੜੀ ਸਟੀਮ ਆ, ਸਟੀਮ ਨਾਲ ਹੀ ਇਹ ਪੱਕੇ। ਇਹਦੇ ਵਿੱਚ ਕੋਈ ਵੀ ਅਸੀਂ ਪਾਣੀ ਐਡ ਨਹੀਂ ਕੀਤਾ ਹੋਇਆ, ਕਿਉਂਕਿ ਪਿਆਜ਼ ਨੇ ਵੀ ਪਾਣੀ ਛੱਡ ਦੇਣਾ ਵਾ, ਦਹੀਂ ਨੇ ਵੀ ਛੱਡ ਦੇਣਾ ਵਾ, ਇਹ ਇਸੇ ਫਲੇਵਰ ਦੇ ਵਿੱਚ ਬਿਲਕੁਲ ਪੱਕੇਗਾ। ਅਤੇ ਹਾਂਡੀ ਨੂੰ ਅਸੀਂ ਆਟੇ ਨਾਲ ਚੰਗੀ ਤਰ੍ਹਾਂ ਕਵਰ ਕਰ ਦਿੱਤਾ ਵਾ। ਚਲੋ ਜੀ, ਸਾਡਾ ਮਟਨ ਹਾਂਡੀ ਵਿੱਚ ਪੱਕਣ ਲਈ ਬਿਲਕੁਲ ਤਿਆਰ ਆ। ਅਤੇ ਹੁਣ ਗੈਸ ਔਨ ਕਰਦੇ ਹਾਂ ਅਤੇ ਹਾਂਡੀ ਨੂੰ ਰੱਖਦੇ ਹਾਂ ਉੱਪਰ।
ਤੇ ਹੁਣ ਮੈਂ ਇੱਕ ਦੋ ਵਿੱਚ ਛੇਕ ਲਗਾ ਦੇਵਾਂਗੀ ਇਹਦੇ ਵਿੱਚ, ਆਟੇ ਦੇ ਡੋਅ ਦੇ ਵਿੱਚ, ਤਾਂ ਕਿ ਜਿਹੜੀ ਸਟੀਮ ਆ ਸਾਈਡ ਤੋਂ ਜੇ ਨਿਕਲਣੀ ਹੋਵੇ ਨਿਕਲ ਵੀ ਸਕਦੀ ਹੈ ਥੋੜ੍ਹੀ ਜਿਹੀ, ਜ਼ਿਆਦਾ ਨਹੀਂ। ਬਿਲਕੁਲ ਛੋਟੇ ਛੋਟੇ, ਬਿਲਕੁਲ ਬਰੀਕ ਜਿਹੇ ਲਗਾਏ ਆ। ਹੁਣ ਪੈਂਤੀ ਤੋਂ ਚਾਲੀ ਮਿੰਟ ਰੱਖਣ ਤੋਂ ਬਾਅਦ ਅਸੀਂ ਇਹਨੂੰ ਚੈੱਕ ਕਰਨ ਲੱਗੇ ਆ। ਬਿਲਕੁਲ ਲੋ ਫਲੇਮ ਤੇ ਰੱਖਿਆ ਸੀ ਅਸੀਂ ਇਹਨੂੰ। ਤੇ ਇੱਧਰ ਅਸੀਂ ਜਿਹੜੀ ਹਾਂਡੀ ਆਪਣੀ ਖੋਲ੍ਹੀ ਹੋਈ ਆ, ਤੇ ਚਲੋ ਜੀ ਇੱਕ ਵਾਰੀ ਚੈੱਕ ਕਰਦੇ ਆ। ਤੇ ਕਲਰ ਤਾਂ ਬਹੁਤ ਵਧੀਆ ਆਇਆ ਵਾ। ਤੇ ਇਹਦੇ ਵਿੱਚ ਜਿਹੜਾ ਮਟਨ ਆ ਸਾਡਾ ਇੱਥੇ ਅੱਸੀ ਪਰਸੈਂਟ ਕੁੱਕ ਹੋ ਗਿਆ ਹੋਇਆ ਵਾ। ਤੇ ਆਪਾਂ ਹੁਣ ਥੋੜ੍ਹੀ ਜਿਹੀ ਗ੍ਰੇਵੀ ਵਿੱਚ ਬਣਾਵਾਂਗੇ, ਜ਼ਿਆਦਾ ਨਹੀਂ। ਤੇ ਬਾਕੀ ਦਾ ਜਿਹੜਾ ਵੀਹ ਪਰਸੈਂਟ ਉਹ ਵੀ ਇਹਨੂੰ ਅਸੀਂ ਦੁਬਾਰਾ ਤੋਂ ਕਵਰ ਕਰਕੇ ਪਕਾਵਾਂਗੇ। ਤੇ ਇਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਐਡ ਕਰਾਂਗੇ ਥੋੜ੍ਹਾ ਜਿਹਾ ਪਾਣੀ, ਅੱਧੇ ਗਲਾਸ ਤੋਂ ਵੀ ਘੱਟ ਐਡ ਕੀਤਾ ਵਾ। ਤੇ ਨਾਲ ਦੇ ਨਾਲ ਜਿਹੜਾ ਮਟਨ ਮਸਾਲਾ ਵਾ ਉਹਨੂੰ ਐਡ ਕਰ ਦਿੱਤਾ ਵਾ ਇੱਕ ਚਮਚ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਇਹਨੂੰ ਜਿਹੜੀ ਹਾਂਡੀ ਆ ਇਹਨੂੰ ਕਵਰ ਕਰਾਂਗੇ ਫਿਰ ਉਸੇ ਤਰ੍ਹਾਂ। ਜਿਹੜਾ ਆਟੇ ਦਾ ਡੋਅ ਆ ਇਹਨੂੰ ਆਪਸ ਵਿੱਚ ਫਿਰ ਮਿਲਾ ਦਿੰਦੇ ਆ, ਤਾਂ ਕਿ ਜਿਹੜੀ ਸਟੀਮ ਵਿੱਚ ਹੀ ਰਵੇ, ਬਾਹਰ ਨਾ ਨਿਕਲੇ। ਤੇ ਤੀਹ ਤੋਂ ਪੈਂਤੀ ਮਿੰਟ ਅਸੀਂ ਇਹਨੂੰ ਫਿਰ ਲੋ ਫਲੇਮ ਤੇ ਹੀ ਰੱਖਾਂਗੇ। ਤੇ ਚਲੋ ਜੀ, ਤੀਹ ਤੋਂ ਪੈਂਤੀ ਮਿੰਟ ਬਾਅਦ ਅਸੀਂ ਦੁਬਾਰਾ ਲੱਗੇ ਹਾਂ ਇਹਨੂੰ ਚੈੱਕ ਕਰਨ। ਇੱਧਰ ਸਾਡਾ ਮਟਨ ਬਣ ਕੇ ਬਿਲਕੁਲ ਤਿਆਰ ਆ। ਤੇ ਚਲੋ ਜੀ ਅਸੀਂ ਇਹਨੂੰ ਪਲੇਟ ਉੱਤੇ ਕੱਢਦੇ ਹਾਂ, ਜਾਨੀ ਪੂਰੀ ਤਰ੍ਹਾਂ ਪੱਕ ਗਿਆ ਹੋਇਆ ਵਾ। ਤੇ ਤੁਸੀਂ ਵੀ ਬੜੇ ਆਸਾਨੀ ਨਾਲ ਘਰ ਵਿੱਚ ਹਾਂਡੀ ਤੇ ਜਿਹੜਾ ਮਟਨ ਆ ਤਿਆਰ ਕਰ ਸਕਦੇ ਹੋ। ਤੇ ਗੈਸ ਉੱਪਰ ਹੀ ਅਸੀਂ ਇਹਨੂੰ ਬਣਾਇਆ ਵਾ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ, ਕੋਈ ਕੋਲਿਆਂ ਦੀ ਫਲੇਮ ਨਹੀਂ ਅਸੀਂ ਇਹਨੂੰ ਦਿੱਤੀ। ਤੇ ਟਾਈਮ ਜ਼ਰੂਰ ਇਹਨੂੰ ਲੱਗਾ ਵਾ। ਤੇ ਤੁਸੀਂ ਆਹ ਦੇਖੋ, ਪੂਰੀ ਤਰ੍ਹਾਂ ਸਾਡਾ ਜਿਹੜਾ ਪੱਕ ਗਿਆ ਹੋਇਆ ਵਾ। ਤੇ ਲਸਣ ਦਾ ਫਲੇਵਰ ਇਹਦੇ ਵਿੱਚ ਦੇਖਿਓ ਬਹੁਤ ਵਧੀਆ ਆਏਗਾ। ਤੇ ਮੇਰੀ ਰੈਸਪੀ ਨੂੰ ਟਰਾਈ ਕਰਕੇ ਜ਼ਰੂਰ ਦੇਖਿਓ, ਲਾਈਕ, ਸ਼ੇਅਰ, ਕਮੈਂਟ।